ਪੰਜਾਬ ਦੇ ਗੁਰਦਾਸਪੁਰ 'ਚ ਚੋਰਾਂ ਦੇ ਹੌਸਲੇ ਹੋਏ ਬੁਲੰਦ। ਇੱਕੋ ਰਾਤ 'ਚ ਤਿੰਨ ਦੁਕਾਨਾਂ ਦੇ ਤੋੜੇ ਤਾਲੇ, ਹੋਈ ਲੱਖਾਂ ਰੁਪਏ ਦੀ ਚੋਰੀ। ਤਾਂ ਦੁਕਾਨਦਾਰ ਸਹਿਮ ਦੇ ਮਾਹੌਲ ਦੇ ਵਿੱਚ ਨੇ ਕਿ ਆਖਿਰਕਾਰ ਕਰੀਏ ਤੇ ਕੀ ਕਰੀਏ।
ਮੈਨੂੰ ਤਾਂ ਸਫਾਈ ਕਰਨ ਵਾਲੇ ਆ, ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਤੁਹਾਡੇ ਚੋਰੀ ਹੋ ਗਈ ਆ। ਜਦੋਂ ਮੈਂ ਆ ਕੇ ਦੇਖਿਆ ਵੀ ਤਿੰਨ ਦੁਕਾਨਾਂ ਦੇ ਤਾਲੇ ਟੁੱਟੇ ਆ ਸਾਡੇ, ਠੀਕ ਹੈ ਜੀ, ਤੇ ਖੜਿਆ ਕੋਈ ਨਹੀਂ, ਕੈਸ਼ ਖੜਿਆ ਸਾਡਾ ਉਹਨਾਂ ਨੇ, ਠੀਕ ਹੈ ਜੀ, ਤਿੰਨਾਂ ਦੁਕਾਨਾਂ ਤੋਂ ਕੈਸ਼ ਗਿਆ ਵਾ।
ਕਿਹੜੀ ਕਿਹੜੀ ਦੁਕਾਨ ਆ ਜੀ ਉਹ?
ਸਾਡੀ ਟੇਲਰੀ ਮਟੀਰੀਅਲ ਆ, ਇੱਕ ਲਵਲੀ ਸਵੀਟ ਦੀ ਆ, ਇੱਕ ਨਾਈ ਦੀ ਆ। ਇਹ ਤੇ ਹਾਂਜੀ।
ਕਿੰਨਾ ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ?
ਮੇਰਾ ਤਾਂ ਮੈਂ ਕਹਾਂ ਵੀ 12 ਤੋਂ 1600 ਰੁਪਇਆ ਆ। ਨਾਈ ਦੀ ਦੁਕਾਨ ਦੇ ਸਾਡਾ 15,000 ਰੁਪਇਆ ਵਾ, ਲਵਲੀ ਸਵੀਟ ਵਾਲੇ ਦਾ 2200 ਰੁਪਇਆ।
ਇਹ ਦੁਕਾਨ ਤੇ ਰਾਤ ਨੂੰ ਬੰਦ ਕਰਕੇ ਗਏ ਆ ਤੇ ਰਾਤ ਨੂੰ ਪਤਾ ਨਹੀਂ ਕਿਹੜੇ ਵੇਲੇ ਆਣ ਕੇ ਉਹਨਾਂ ਤਾਲੇ ਤੁਲੇ ਤੋੜ ਕੇ, ਰੁਪਈਆ 15,000 ਹੈਗਾ ਇਹ ਗੱਲੇ 'ਚ ਪਿਆ ਵਾ, ਉਹ ਕਿਰਾਇਆ ਕੋਈ ਅੱਗੇ ਤੇ ਆਪਣੇ ਦੁਕਾਨ ਦਾ ਕਿਰਾਇਆ ਔਰ ਸਮਾਨ ਸਮੂਨ ਲਿਆਉਣ ਵਾਸਤੇ ਰੱਖਿਆ ਵਾ ਸੀ, ਉਹ ਮਗੇ ਕੱਢ ਕੇ ਲੈ ਗਏ ਆ। ਤਿੰਨ ਦੁਕਾਨਾਂ ਦੀ ਹੈ।
ਟੋਟਲ ਕਿੰਨਾ ਕੁ ਨੁਕਸਾਨ ਹੋਇਆ ਕਿੰਨਾ ਦੁਕਾਨਾਂ ਦਾ?
ਨੁਕਸਾਨ ਹੁਣ ਆਪਣੀ ਆਪਣੀ ਦੁਕਾਨ ਦਾ ਪਤਾ, ਹੁਣ ਸਾਨੂੰ ਆਪਣੀ ਦੁਕਾਨ ਦਾ ਪਤਾ, ਉਹ 15,000 ਹੈਗਾ ਹੀ ਹਲੇ।
ਸਾਡੇ ਪਹਿਲੇ ਟੁੱਟੇ ਸੀ? ਪਹਿਲਾਂ ਵੀ ਕਦੇ ਚੋਰੀ ਹੋਈ ਹੈ?
ਅੱਗੇ ਵੀ ਹੋਈ ਹੈ ਤਿੰਨ ਵਾਰੀ ਆ, ਤੀਜੀ ਵਾਰੀ ਹੋਈ ਆ।
ਕੀ ਕਹਿਣਾ ਚਾਹੁੰਦੇ ਹੋ?
ਇਹਦੇ ਤੇ ਮਤਲਬ ਕਿ ਇਨਸਾਫ ਮਿਲਣਾ ਚਾਹੀਦਾ ਵਾ ਦੁਕਾਨਦਾਰਾਂ ਨੂੰ ਤੇ ਉਹਨਾਂ ਦੀ ਜਿਹੜੀ ਆਪਣੇ ਨੁਕਸਾਨ ਆ ਉਹ ਭਰਪਾਈ ਕਰਨੀ ਚਾਹੀਦੀ।
ਸਿੰਘ ਦੀ ਦੁਕਾਨ ਹੈ ਜੋ ਲੈਸਾਂ ਵਾਲੀ ਤੇ ਇੱਕ ਆਪਣੇ ਨਾਈ ਦੀ ਦੁਕਾਨ ਹੈ ਜੀ ਕਟਿੰਗ ਦੀ, ਇੱਕ ਦੁਕਾਨ ਲਾਗੇ ਲਵਲੀ ਸਵੀਟ ਵਾਲਿਆਂ ਦੀ ਆ। ਇਹਨਾਂ ਦੇ ਰਾਤ ਸਮੇਂ ਚੋਰਾਂ ਨੇ ਜਿਹੜੀਆਂ ਦੁਕਾਨਾਂ ਦੇ ਤਾਲੇ ਤੋੜੇ ਆ ਤੇ ਅੰਦਰੋਂ ਥੋੜ੍ਹਾ ਥੋੜ੍ਹਾ ਕੈਸ਼ ਜਿਹੜਾ ਰਾਤ ਰੱਖਿਆ ਸੀ ਇਹਨਾਂ ਉਹ ਆਂਦੇ ਕੱਢ ਕੇ ਲੈ ਗਏ ਆ ਜੀ। ਬਾਕੀ ਚੀਜ਼ ਬਚਾਅ ਵਾ ਜੀ, ਅਸੀਂ ਕਾਰਵਾਈ ਕਰ ਰਹੇ ਆ।
ਕੋਈ ਸੀਸੀਟੀਵੀ ਵੀਡੀਓ ਆਈ ਸਾਹਮਣੇ?
ਹਾਂਜੀ, ਨਹੀਂ ਨਹੀਂ, ਵੀਡੀਓ ਕੋਈ ਨਹੀਂ, ਇਹਨਾਂ ਕੋਲ ਕੈਮਰਾ ਲਾਇਆ ਕੋਈ ਨਹੀਂ ਜੀ, ਤੇ ਕੋਈ ਗੱਲ ਨਹੀਂ, ਤਫਤੀਸ਼ ਜਾਰੀ ਹੈ, ਜੋ ਵੀ ਤੱਥ ਸਾਹਮਣੇ ਆਉਣਗੇ ਉਸ ਕਾਰਵਾਈ ਕੀਤੀ ਜਾਊਗੀ।